ਫਿਰੋਜ਼ਪੁਰ ਵਿੱਚ 12ਵੀਂ ਜਮਾਤ ਦੇ ਚਾਰ ਵਿਦਿਆਰਥੀਆਂ ਸਣੇ 6 ਨੌਜਵਾਨ ਲਾਪਤਾ, ਪਰਿਵਾਰਾਂ ਦੇ ਉੱਡੇ ਹੋਸ਼। ਦੇਵ ਸਮਾਜ ਸਕੂਲ ਦੇ ਦੱਸੇ ਜਾ ਰਹੇ ਹਨ ਵਿਦਿਆਰਥੀ, 24 ਘੰਟੇ ਬਾਅਦ ਵੀ ਨਹੀਂ ਮਿਲਿਆ ਸੁਰਾਗ। ਪੰਜਾਬ ਦੇ ਸਰਹੱਦੀ ਸ਼ਹਿਰ ਫਿਰੋਜ਼ਪੁਰ ਤੋਂ 12ਵੀਂ ਜਮਾਤ ਵਿੱਚ ਪੜ੍ਹਦੇ ਚਾਰ ਵਿਦਿਆਰਥੀਆਂ ਸਮੇਤ 6 ਨੌਜਵਾਨਾਂ ਦੇ ਲਾਪਤਾ ਹੋਣ ਦਾ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਮਾਮਲੇ ਨੂੰ ਲੈ ਕੇ ਪਰਿਵਾਰਾਂ ਦੇ ਹੋਸ਼ ਉੱਡੇ ਹੋਏ ਹਨ, ਕਿਉਂਕਿ 24 ਘੰਟੇ ਬੀਤ ਜਾਣ ਦੇ ਬਾਅਦ ਵੀ ਇਹਨਾਂ ਨੌਜਵਾਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਪੁਲਿਸ ਹੈ ਕਿ ਇਹਨਾਂ ਦੀ ਕਾਲ ਡਿਟੇਲ ਕੱਢਣ ਵਿੱਚ ਲੱਗੀ ਹੋਈ ਹੈ। ਚਾਰੋਂ ਵਿਦਿਆਰਥੀ ਸ਼ਹਿਰ ਦੇ ਬਾਂਸੀ ਗੇਟ ਸਿਰ ਦੇਵ ਸਮਾਜ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੇ ਦੱਸੇ ਜਾ ਰਹੇ ਹਨ। ਦੂਜੇ ਪਾਸੇ ਲਾਪਤਾ ਹੋਏ ਬਾਰੇ ਕੋਈ ਸੁਰਾਗ ਨਾ ਮਿਲਣ ਕਾਰਨ ਪਰਿਵਾਰਕ ਮੈਂਬਰਾਂ ਨੇ ਥਾਣਾ ਸਿਟੀ ਵਿੱਚ ਰਿਪੋਰਟ ਦਰਜ ਕਰਵਾਈ ਹੈ। ਜਾਣਕਾਰੀ ਅਨੁਸਾਰ ਲਾਪਤਾ ਹੋਏ ਵਿਦਿਆਰਥੀਆਂ ਵਿੱਚ ਗੁਰਜੀਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬੇਦੀ ਕਲੋਨੀ, ਗੁਰਦੀਪ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਗੋਬਿੰਦ ਇਨਕਲੇਵ ਮਖੂ ਗੇਟ, ਲਵ ਵਾਸੀ ਪਿੰਡ ਅਲੀਕੇ ਅਤੇ ਵਿਸ਼ਵਦੀਪ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਪਿੰਡ ਇੱਛੇਵਾਲਾ ਸ਼ਾਮਲ ਹਨ। ਇਹਨਾਂ ਤੋਂ ਇਲਾਵਾ ਇਨਵਰਟਰ ਰਿਪੇਅਰ ਦਾ ਕੰਮ ਕਰਨ ਵਾਲਾ ਵਰਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਆਰਐਸਡੀ ਕਾਲਜ ਦੇ ਪਿੱਛੇ ਲੱਗਦੀ ਗਲੀ ਅਤੇ ਇੱਕ ਹੋਰ ਨੌਜਵਾਨ ਕ੍ਰਿਸ਼ ਪੁੱਤਰ ਵਿਜੇ ਕੁਮਾਰ ਵਾਸੀ ਬਸਤੀ ਆਵਾ ਵੀ ਲਾਪਤਾ ਹਨ। ਪਰਿਵਾਰਕ ਮੈਂਬਰਾਂ ਅਨੁਸਾਰ ਇਹ ਨੌਜਵਾਨ ਸ਼ੁੱਕਰਵਾਰ ਸ਼ਾਮ 5 ਵਜੇ ਤੋਂ ਲਾਪਤਾ ਹਨ ਅਤੇ ਇਹਨਾਂ ਦੇ ਮੋਬਾਈਲ ਫੋਨ ਵੀ ਬੰਦ ਆ ਰਹੇ ਹਨ। ਲਵ ਇੱਥੋਂ ਦੇ ਡੋਮੀਨੋਜ਼ ਤੇ ਪੀਜ਼ਾ ਡਿਲੀਵਰੀ ਦਾ ਕੰਮ ਕਰਦਾ ਦੱਸਿਆ ਜਾਂਦਾ ਹੈ। ਵਰਿੰਦਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਸ਼ੁੱਕਰਵਾਰ ਰਾਤ 9 ਵਜੇ ਹੀ ਇਸ ਸਬੰਧੀ ਰਿਪੋਰਟ ਦਰਜ ਕਰਵਾਉਣ ਗਏ ਸਨ ਅਤੇ ਉਹ ਰਾਤ 12:30 ਵਜੇ ਤੱਕ ਥਾਣੇ ਵਿੱਚ ਮੌਜੂਦ ਰਹੇ। ਇਸ ਦੌਰਾਨ ਉਹਨਾਂ ਥਾਣੇ ਵਿੱਚ ਮੌਜੂਦ ਮੁਨਸ਼ੀ ਦੇ ਰਵੱਈਏ ਤੇ ਨਿਰਾਸ਼ਾ ਜ਼ਾਹਿਰ ਕੀਤੀ। ਉਹਨਾਂ ਕਿਹਾ, ਪੁਲਿਸ ਨੇ ਕੋਈ ਠੋਸ ਕਾਰਵਾਈ ਤਾਂ ਕੀ ਕਰਨੀ ਸੀ, ਸਗੋਂ ਰਾਤ 12:30 ਵਜੇ ਤੱਕ ਥਾਣਾ ਮੁਖੀ ਇੰਸਪੈਕਟਰ ਜਤਿੰਦਰ ਸਿੰਘ ਵੀ ਉੱਥੇ ਨਹੀਂ ਆਏ। ਇਸ ਦੌਰਾਨ ਹੋਰ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਵੀ ਰਿਪੋਰਟ ਦਰਜ ਕਰਵਾਉਣ ਉੱਥੇ ਪੁੱਜੇ। ਇਸ ਸਬੰਧੀ ਪੁਲਿਸ ਨੇ ਦੱਸਿਆ ਕਿ ਉਹ ਗੁੰਮਸ਼ੁਦਾ ਵਿਦਿਆਰਥੀਆਂ ਦੀ ਕਾਲ ਡਿਟੇਲ ਕਢਵਾਉਣ ਸਬੰਧੀ ਕਾਰਵਾਈ ਕਰ ਰਹੇ ਹਨ ਅਤੇ ਮਾਮਲੇ ਦੀ ਜਾਂਚ ਜਾਰੀ ਹੈ।
ਕੱਲ ਕੋਈ ਗੱਲ ਨਹੀਂ ਹੋਈ ਘਰੇ, ਸਕੂਲੋਂ 1 ਵਜੇ ਆਇਆ ਵਾ ਘਰੇ। ਉਸ ਤੋਂ ਬਾਅਦ 4:30 ਵਜੇ ਫੋਨ ਆਇਆ ਇਹਨੂੰ ਕਿ ਵੀ ਲਵਪ੍ਰੀਤ ਆਇਆ ਲੈਣ, ਵਿਸ਼ਵਦੀਪ ਨਾਮ ਲੈਣ ਆਇਆ ਵਾ। ਉਹ ਕਹਿੰਦਾ ਵੀ ਆ ਜਾ, ਕੱਪੜੇ ਲੈਣ ਜਾਣੇ ਆਪਾਂ। ਇਹ ਕਹਿੰਦਾ ਚੱਲ ਨਹੀਂ, ਮੈਂ ਨਹੀਂ ਜਾਣਾ। ਇੱਕ ਵਾਰੀ ਤਾਂ ਉਹਨੇ ਮਨਾ ਕਰ ਦਿੱਤਾ, ਬਾਅਦ ਚ ਕਹਿੰਦਾ ਨਹੀਂ ਵੀ ਚੱਲ ਨਾਲ ਚੱਲ, ਵੀ ਆਪਾਂ 10 ਮਿੰਟ ਚ ਆਏ ਨੇ। ਜੋ 10 ਮਿੰਟ ਦੇ ਮੁੰਡੇ ਗਏ, ਅੱਜ ਤੱਕ ਰਾਤ ਰਾਤ ਸਾਰੀ ਪਹੁੰਚ ਗਏ ਆ ਗੁਰਦੁਆਰੇ। ਸਾਨੂੰ 7 ਵੱਜ ਕੇ ਕੁਛ ਮਿੰਟ ਤੇ ਫੋਨ ਆਇਆ ਵੀ ਕਹਿੰਦੇ ਬਾਬਾ ਜੀ ਆਉਣ ਨਹੀਂ ਦਿੰਦੇ ਪਏ, ਵੀ ਦੀਦੀ ਤੁਸੀਂ ਮੈਨੂੰ ਲੈ ਜਾਓ, ਵੀ ਹਨੇਰਾ ਹੋ ਗਿਆ ਹੈ। ਮੈਂ ਉਸੇ ਟਾਈਮ ਗੁਰਦੁਆਰਾ ਸਾਹਿਬ ਗਈ ਆ। ਰਾਤ ਉੱਥੇ ਸੀਸੀਟੀਵੀ ਕੈਮਰੇ ਦੀ ਸਾਰਾ ਰਿਕਾਰਡਿੰਗਸ ਵਗੈਰਾ ਦੇਖੀਆਂ, ਕੁਝ ਵੀ ਨਹੀਂ ਆਇਆ ਉਹਦੇ ਵਿੱਚ ਵੀ ਬੱਚੇ ਗੁਰਦੁਆਰੇ ਨਹੀਂ ਆਏ। ਰਾਤ 11:30 ਵਜੇ ਤੱਕ ਅਸੀਂ ਦੇਖਦੇ ਰਹੇ ਆ। ਉਸ ਤੋਂ ਬਾਅਦ ਸਿਟੀ ਥਾਣੇ ਜਾ ਕੇ ਅਸੀਂ ਕੰਪਲੇਂਟ ਵਗੈਰਾ ਕੀਤੀ ਹੈ, ਲੇਕਿਨ ਪ੍ਰਸ਼ਾਸਨ ਨੇ ਅਜੇ ਤੱਕ ਕੁਝ ਵੀ ਨਹੀਂ ਸੁਣਵਾਈ ਕੀਤੀ।
ਪਹਿਲਾਂ ਵੀ ਆਪਸ ਵਿੱਚ ਪਹਿਲਾਂ ਦੋਸਤ ਮਿਲਦੇ ਹੁੰਦੇ ਸੀਗੇ?
ਹਾਂ, ਸਾਰੇ ਮਿਲਦੇ ਆ, ਸਕੂਲ ਆਉਂਦੇ ਆ, ਜਾਂਦੇ, ਇਕੱਠੇ ਆਉਂਦੇ ਆ। ਬਟ ਐਤਕੀ ਵਿਸ਼ਵ ਦੀ ਮੰਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ, ਕਹਿੰਦੀ ਵੀ ਬੱਚੇ ਆ ਜਾਣਗੇ, ਆ ਜਾਣਗੇ, ਤੁਸੀਂ ਟੈਨਸ਼ਨ ਨਾ ਲਓ। ਜਦ ਕਿ ਅਸੀਂ ਰਾਤ ਦੇ ਇੱਥੇ ਥਾਣਿਆਂ ਚ ਆ ਰਹੇ ਆ, ਉਹਨਾਂ ਦੇ ਪੇਰੈਂਟਸ ਨਹੀਂ ਆਏ।
ਇਹ ਕਿਹੜੀ ਕਲਾਸ 'ਚ ਪੜ੍ਹਦੇ ਸੀ, ਕਿਹੜੇ ਸਕੂਲ 'ਚ ਸੀਗੇ?
ਪਲੱਸ 2 ਚ ਪੜ੍ਹਦੇ ਆ, ਦੇਵ ਸਮਾਜ ਮਾਡਲ ਸਕੂਲ ਚ ਪੜ੍ਹਦੇ ਆ।
ਇਹ ਕਿੰਨੇ ਬੱਚੇ ਜਿਹੜੇ ਆ ਇਕੱਠੇ ਜਿਹੜੇ ਲਾਪਤਾ?
ਚਾਰ ਬੱਚੇ ਆ, ਪੰਜ।
ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਹੋ?
ਅਸੀਂ ਗੁਰਦੁਆਰਾ ਜਾਮਨੀ ਸਾਹਿਬ ਦੀ ਗੱਲ ਕਰ ਰਹੇ ਆ। ਬੱਚਿਆਂ ਨੇ ਸਾਨੂੰ ਫੋਨ ਕੀਤਾ ਸੀ, ਬਾਬਾ ਜੀ ਆਉਣ ਨਹੀਂ ਦੇ ਰਹੇ। ਮੈਂ ਗਈ ਆ, ਮੈਂ ਕਿਹਾ ਚਲੋ ਮੈਂ ਲੈ ਆਉਂਦੀ ਆ, ਵੀ 8, 8:15 ਦਾ ਟਾਈਮ ਹੈ, ਮੈਂ ਹੀ ਲੈ ਆਉਂਦੀ ਆ। ਮੈਂ ਗਈ ਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਬਾਰ ਵਗੈਰਾ ਸਭ ਕੁਝ ਬੰਦ ਸੀਗੀ। ਵਿਸ਼ਵ ਦੇ ਬਾਈਕ ਤੇ ਲੈ ਕੇ ਗਏ ਸੀਗੇ, ਸਾਡੇ ਵਗੈਰਾ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ। ਅਸੀਂ ਵਿਸ਼ਵ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਵੀ ਤੁਸੀਂ ਆਪਦੀ ਬਾਈਕ ਦਾ ਨੰਬਰ ਦੱਸੋ ਬੱਚੇ ਦਾ, ਵੀ ਅਸੀਂ ਉੱਤੇ ਦੱਸ ਦਿੰਦੇ ਆ, ਵੀ ਕਢਵਾ ਲੈਂਦੇ ਆ। ਬਟ ਵਿਸ਼ਵ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਉੱਤੇ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ, ਜਦ ਕਿ ਜਿਹੜੀ ਰਿਕਾਰਡਿੰਗਸ ਆਈ ਆ ਉਹਦੇ ਵਿੱਚ ਵਿਸ਼ਵ ਦੇ ਪਲੇਟਸ ਨੰਬਰ ਪਲੇਟ ਲੱਗੀਆਂ ਹੋਈਆਂ ਵਾ ਬਾਈਕ ਤੇ।
ਜਦੋਂ ਤੁਸੀਂ ਫੋਨ ਟਰਾਈ ਕੀਤਾ, phone switch off?
Phone switch off ਆ ਰਹੇ। ਰਾਤ 8 ਵਜੇ ਤੋਂ ਬਾਅਦ ਜਦੋਂ ਬੱਚੇ ਦੀ ਗੱਲ ਹੋਈ ਹੈ ਸਾਡੇ ਨਾਲ ਵੀ ਗੁਰਦੁਆਰਾ ਬਾਬਾ ਸਾਹਿਬ ਆਣ ਨਹੀਂ ਦੇ ਰਹੇ, ਉਹ ਕਹਿੰਦੇ ਅਸੀਂ ਸਵੇਰੇ ਆਵਾਂਗੇ। ਉਸ ਤੋਂ ਬਾਅਦ ਸਾਨੂੰ ਅੱਜ ਤੱਕ ਹਾਲੇ ਤੱਕ ਕੋਈ ਵੀ ਸੂਚਿਤ ਵਗੈਰਾ ਨਹੀਂ ਕੀਤਾ ਗਿਆ ਕਿ ਬੱਚਿਆਂ ਦੀ ਨਾ ਫੋਨ ਔਨ ਹੋਏ ਆ ਕਿਸੇ ਵੀ ਤਰ੍ਹਾਂ ਦੇ, ਨਾ ਕੁਝ ਵੀ ਨਹੀਂ ਹੋਇਆ। ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁਣ ਤੱਕ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਬੱਚੇ ਜਿੱਥੇ ਵੀ ਹੈਗੇ ਬਸ ਸਹੀ ਸਲਾਮਤ ਸਾਨੂੰ ਘਰੇ ਪਹੁੰਚਾ ਦੇਣ।
ਕੀ ਨਾਮ ਹੈ ਤੁਹਾਡਾ?
ਪ੍ਰੀਤ।
ਵੀਰ ਜੀ, ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਬੇਟਾ ਆਇਆ ਉਹਨੂੰ 4, 4:30 ਵਜੇ ਲੈਣ ਵਾਸਤੇ। ਕਹਿੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ ਹੈ, ਗੁਰਦਿੱਤ ਮੇਰੇ ਨਾਲ ਚੱਲ। ਗੁਰਦਿੱਤ ਮੇਰਾ ਨਾਲ ਚਲਾ ਗਿਆ, ਮੁੜ ਕੇ ਵਾਪਸ ਨਹੀਂ ਅਜੇ ਤੱਕ ਆਇਆ।
ਕਿੰਨੀ ਉਮਰ ਹੈ ਉਹਦੀ?
17 ਸਾਲ ਦਾ ਬੇਟਾ ਮੇਰਾ।
ਕਿੱਥੇ ਪੜ੍ਹਦਾ ਸੀ?
ਦੇਵ ਸਮਾਜ ਮਾਡਲ ਚ ਪੜ੍ਹਦੇ ਨੇ ਬੱਚੇ, ਇਹ ਵੀ ਨਾਲ ਹੀ ਪੜ੍ਹਦਾ ਬੇਟਾ।
ਇਹ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਆ ਨਾਲ, ਇਹ ਇਕੱਠੇ ਦੋਸਤ ਨੇ?
ਹਾਂਜੀ, ਦੋਸਤ ਨੇ, ਇੱਕੇ ਕਲਾਸ ਵਿੱਚ ਪੜ੍ਹਦੇ ਆ।
ਇਹ ਚਾਰ ਮੁੰਡੇ ਨੇ?
ਚਾਰ ਮੁੰਡੇ ਆ।
ਕਿੰਨੇ ਵਜੇ ਘਰੋਂ ਗਏ ਸੀ?
ਇਹ ਘਰੋਂ 4:30 ਵਜੇ ਮੁੰਡਾ ਇੱਕ ਲੈਣ ਆਇਆ ਇਹਨੂੰ, ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ। ਅਜੇ ਤੱਕ, ਹਾਂਜੀ, ਕੱਲ ਦੀ, ਹਾਂਜੀ।
ਉਸ ਤੋਂ ਬਾਅਦ ਕੀ?
ਉਸ ਤੋਂ ਬਾਅਦ ਅਜੇ ਤੱਕ ਕੋਈ ਫੋਨ ਨਹੀਂ ਆਇਆ, ਕੋਈ ਵਾਪਸ।
ਫੋਨ ਬੰਦ ਆ ਰਹੇ ਹੈ।
ਸੁੱਚ ਆਫ ਆ ਰਹੇ ਫੋਨ ਉਹਨਾਂ ਦੇ।
ਕੋਈ ਇਹਨਾਂ ਦਾ ਲੜਾਈ ਝਗੜਾ ਜਾਂ?
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡੇ ਬੇਟੇ ਦਾ ਕਿਸੇ ਨਾਲ ਵੀ ਨਹੀਂ ਹੈਗਾ।
ਆਪਸ ਚ ਇਹਨਾਂ ਚਾਰਾਂ ਦਾ ਕੋਈ ਕਨੈਕਸ਼ਨ?
ਨਹੀਂ।
ਕੋਈ ਕੰਮ ਕਰਦੇ ਹੋਣ ਜਾਂ ਕੁਛ?
ਕੋਈ ਵੀ ਨਹੀਂ ਹੈਗਾ।
ਤੁਹਾਡੇ ਬੇਟੇ ਨਾਲ ਇੱਕ ਹੀ ਬੱਚਾ ਤੁਹਾਡੇ ਬੇਟੇ ਨਾਲ?
ਹਾਂਜੀ, ਜਿਹੜਾ ਲੈ ਕੇ ਗਿਆ ਵਿਸ਼ਵ ਹੈ ਮੁੰਡਾ ਇੱਛੇ ਵਾਲੇ ਤੋਂ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਗੁਰਦੀਪ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਬੱਚੇ ਵਾਪਸ ਆ ਜਾਣ।
ਵੀ ਜਿੰਨੀ ਤੋਂ ਜਿੰਨੀ ਹੋ ਸਕੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੀ ਕਾਰਵਾਈ ਕੀਤੀ ਜਾਵੇ।
ਟੋਟਲ ਕਿੰਨੇ ਬੱਚੇ ਨੇ?
ਚਾਰ ਪੰਜ ਬੱਚੇ।
ਪੰਜ ਬੱਚੇ।
ਇਹ ਜੀ ਪੰਜ ਬੱਚੇ ਟੋਟਲ ਗਾਇਬ ਹੋਏ ਆ ਜੀ, ਜਿਨ੍ਹਾਂ ਚੋਂ ਚਾਰ ਬੱਚੇ ਇੱਕੋ ਸਕੂਲ ਵਿੱਚ ਪੜ੍ਹਦੇ, ਇੱਕੋ ਕਲਾਸ ਵਿੱਚ। ਜਿਹੜਾ ਸਾਡਾ ਬ੍ਰਦਰ ਹੈ, ਮੇਰੀ ਮਾਸੀ ਦਾ ਲੜਕਾ ਹੈ ਤੇ ਉਹ ਇਨਵਰਟਰ ਦਾ ਕੰਮ ਕਰਦਾ ਹੈ। ਤੇ ਉਹਨੂੰ ਦੁਕਾਨ ਤੋਂ ਦੋ ਬੱਚੇ ਲੈ ਕੇ ਆਏ ਨੇ, ਇੱਕ ਵਿਸ਼ਵਦੀਪ ਤੇ ਇੱਕ ਗੁਰਦਿੱਤ। ਲੈ ਵੀ ਸਾਡਾ ਇਨਵਰਟਰ ਖਰਾਬ ਹੈ, ਵਿਸ਼ਵਦੀਪ ਆਪਣੇ ਘਰੇ ਲੈ ਕੇ ਗਿਆ ਹੈ। ਘਰੇ ਉਹਦੀ ਮੰਮੀ ਨੇ ਵੀ ਬਿਆਨ ਕਿਹਾ ਹੈ ਲੈ ਵੀ ਮੁੰਡਾ ਘਰੇ ਆਇਆ ਹੈ। ਉਸ ਤੋਂ ਬਾਅਦ ਜਦੋਂ ਉਹਨੂੰ ਵਾਪਸ ਛੱਡਣ ਆਏ ਨਾ, ਉਸ ਤੋਂ ਬਾਅਦ ਨਾ ਸਾਡਾ ਮੁੰਡਾ ਆਇਆ ਹੈ, ਨਾ ਹੀ ਉਹ ਮੁੰਡੇ ਲੱਭੇ।
ਨਾ ਉਹ ਸਾਡਾ ਦੁਕਾਨ ਤੇ ਆਇਆ, ਨਾ ਹੀ ਮੁੰਡੇ ਘਰੇ ਗਏ।
ਤਾਂ ਹਾਂਜੀ, ਉਹਦੇ ਕੋਲ ਹੈਗਾ ਸੀ। ਉਹ ਰਾਤ 8:10 ਤੇ ਉਹਨੇ ਆਪਣੇ ਪਾਰਟਨਰ ਨੂੰ ਫੋਨ ਕੀਤਾ ਹੈ, ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦੇ, ਮੈਂ ਕਿਤੇ ਫਸਿਆ ਹੋਇਆ। ਉਸ ਤੋਂ ਬਾਅਦ ਉਹਨੇ ਸਵਿਚ ਆਫ ਕਰਤਾ, ਹਜੇ ਤੱਕ ਮੋਬਾਈਲ ਉਹਦਾ ਸਵਿਚ ਆਫ ਹੈ।
ਕਿੱਥੇ ਫਸੇ ਦੀ ਗੱਲ ਕੀਤੀ?
ਇਹਨੇ ਕੁਝ ਨਹੀਂ ਕਿਹਾ ਜੀ ਉਹਨੇ, ਉਹਦੇ ਜਿਹੜਾ ਮੁੰਡਾ ਨਾਲ ਕੰਮ ਕਰਦਾ ਹੈ ਨਾ ਦੁਕਾਨ ਤੇ, ਉਹਨੂੰ ਹੀ ਕਿਹਾ ਹੈ ਬਸ।
ਇਹ ਵੀ ਸਕੂਲ ਦਾ ਹੀ ਇਹਨਾਂ ਦਾ?
ਕੀ ਮੰਗ ਕਰਦੇ ਤੁਸੀਂ?
ਭਾਈ ਤਾਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਨੇ ਆ ਲੈ ਵੀ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ, ਇਹ ਨਾ ਕੋਈ ਕੱਲ੍ਹ ਨੂੰ ਕੋਈ ਦੁਰਘਟਨਾ ਹੋ ਜਾਵੇ।